ਹੈ, ਉਹਨੇ ਮੰਨ ਲਓ ਸਭ ਕੁਝ ਲਿਖਤਾ, ਕਲਾਕਾਰ ਨੂੰ ਗਾਣੇ ਦੇ ਤੇ ਮਿਊਜ਼ਿਕ ਬਣ ਗਿਆ, singer ਨੇ ਗਾਤਾ, ਚਿਹਰਾ ਲੋਕਾਂ ਸਾਹਮਣੇ singer ਦਾ ਹੁੰਦਾ ਬਾਈ, ਹਿੱਟ singer ਹੁੰਦਾ, ਜਿਹੜਾ ਗੀਤਕਾਰ ਹੁੰਦਾ ਬਸ ਮਾੜਾ ਜਿਹਾ ਵਿਚਾਰੇ ਦਾ ਨਾਂ ਹੀ ਆਉਂਦਾ, ਉਹ ਪਰਦੇ ਦੇ ਪਿੱਛੇ ਰਹਿ ਗਿਆ ਬਾਈ।
ਹੂੰ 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 ਬਿਲਕੁਲ। ਹੂੰ ਹਾਂ, ਬਿਲਕੁਲ।
ਉਹ ਬਸ ਐਸਾ ਪਰਦੇ ਦੇ ਪਿੱਛੇ ਰਹਿੰਦਾ, ਫਿਰ ਉਹ ਪਿੱਛੇ ਹੀ ਰਹਿ ਜਾਂਦਾ, ਕਿਉਂਕਿ ਲੋਕ ਇਹ ਨਹੀਂ ਸੋਚਦੇ ਵੀ ਇਹ ਕਿਹੜੇ ਬੰਦੇ ਦੀ ਸੋਚ ਹੈ, ਕਿੰਨੇ ਇਹ ਸ਼ਬਦ ਲਿਖੇ ਆ।
ਹੂੰ
ਉੱਥੋਂ ਤੱਕ ਉਹ ਤੱਕ ਲੋਕਾਂ ਦੀ ਗੱਲ ਸੀਮਤ ਮੰਨ ਲਓ ਮੈਟਰ ਹੀ ਨਹੀਂ ਕਰਦੀ ਨਾ, ਬਸ ਜੋ ਗਾ ਰਿਹਾ ਲੋਕੀ ਉਹਨੂੰ ਦੇਖਦੇ ਆ ਬਾਈ।
ਹੂੰ ਹੂੰ ਹੂੰ
ਉਹ ਕਲਾਕਾਰ ਹਿੱਟ ਹੋ ਜਾਂਦਾ, ਪੈਸੇ ਤੇ ਲੈਂਦਾ ਕਲਾ, ਤੇ ਗੀਤਕਾਰ ਵਿਚਾਰਾ ਉੱਥੇ ਦੀ ਉੱਥੇ ਰਹਿ ਜਾਂਦਾ ਬਾਈ। ਉਹਨੂੰ ਕੀ ਪੰਜ ਦਸ ਹਜ਼ਾਰ ਰੁਪਏ ਮਿਲ ਵੀ ਜਾਂਦਾ ਹੋਊਗਾ, ਪੰਜ ਦਸ ਹਜ਼ਾਰ ਨਾਲ ਗੀਤਕਾਰ ਦਾ ਕੀ ਬਣਦਾ, ਪਰ ਵਿਕਦੇ ਤਾਂ ਸ਼ਬਦ ਹੀ ਆ ਬਾਈ।
ਹੂੰ ਅੱਜ ਕੱਲ੍ਹ ਦੀ ਬਿਲਕੁਲ।
ਹਾਂਜੀ।
ਸ਼ਬਦਾਂ ਨੂੰ ਲੋਕ ਵੇ- ਵੇਚਦੇ ਆ writer ਦਿਆਂ ਨੂੰ, ਨਾਮ ਬਣਾਉਂਦੇ ਆਪਦਾ।
ਹੂੰ ਹੂੰ
ਕਦੇ writer ਨੂੰ ਕਿੰਨਾ ਕੁ ਫਾਇਦਾ ਹੁੰਦਾ, ਕਿੰਨੇ ਕੁ ਪੈਸੇ ਮਿਲ ਜਾਂਦੇ ਆ?
ਕੁਛ ਵੀ ਨਹੀਂ ਮਿਲਦਾ ਵੀ, ਤੁਹਾਡੇ ਸਾਹਮਣੇ ਧੱਕੇ ਖਾਂਦੇ ਫਿਰਦੇ ਆ ਬਾਈ।
ਕਦੇ ਕ- ਕਹਿੰਦੇ ਲੱਖ ਲੱਖਾਂ ਰੁਪਈਆ ਮਿਲਦਾ writer ਨੂੰ।
ਉਹ ਬਾਈ ਦੇਖੋ, ਜਿਹਦਾ ਤਾਂ ਕੜਾ ਲੋਟ ਆ ਗਿਆ, ਉਹਦਾ ਭਾਵੇਂ ਦੋ ਲੱਖ ਵੀ ਗਾਣੇ ਦਾ ਮਿਲੀ ਜਾਵੇ, ਉਹ ਬੇਸ਼ੱਕ ਦੀ ਇੱਕ ਵਾਰੀ ਚੱਲ ਗਿਆ, ਬਾਅਦ 'ਚ ਜੋ ਮਰਜ਼ੀ ਲਿਖੀ ਜਾਵੇ ਉਹਨੂੰ ਲੋਕੀ ਸੁਣੀ ਜਾਂਦੇ ਆ।
ਹਾਂ। ਹੂੰ ਹੂੰ
ਤੇ ਹੋਰ ਜਿਹੜਾ ਕੋਈ ਮਰਜ਼ੀ ਚੰਗਾ ਲਿਖੀ ਜਾਵੇ, ਜਿਹਦਾ ਕੜਾ ਨਹੀਂ ਲੋਟ ਆਇਆ, ਉਹ ਤਾਂ ਉਸਤਾਦ ਮੁੜ ਕੇ ਪੱਠੇ ਵੱਢਣ ਜੋਗੇ ਰਹਿ ਜਾਂਦਾ ਬਸ।
ਹੂੰ ਹੂੰ ਕਈ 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 ਰਾਈਟਰਾਂ ਤੋਂ ਘਰੇ ਵੀ singer ਕੰਮ ਕਰਾਈ ਜਾਂਦੇ ਰਹਿੰਦੇ ਆ।
ਆਹ ਗੱਲਬਾਤ ਹੈ। ਹਾਂ ਬਈ, ਮੈਂ ਮੈਂ ਬਥੇਰੇ ਦੀ ਗੱਡੀ ਦੇ ਕੱਪੜਾ ਮਾਰਿਆ, ਮੈਂ ਚੰਗੇ ਸਰ ਸਰਦੇ ਵਰਦੇ ਘਰੋਂ ਆ ਬਈ, ਮੈਂ ਇਸ ਲਾਈਨ 'ਚ ਬਹੁਤ ਕਲਾਕਾਰਾਂ ਦੀ ਗੱਡੀਆਂ ਦੇ ਕੱਪੜੇ ਮਾਰਦਾ ਰਿਹਾ ਬਈ, ਬੜੇ ਦੇ ਲੱਤਾਂ ਕੁੱਟੀਆਂ ਉਸਤਾਦ ਇੱਥੇ, ਬੜਾ ਸਾਰਾ ਕੁਝ ਕਰਨਾ ਪੈਂਦਾ।
ਹੂੰ ਬਾਈ ਬਾਈ ਕਹਿਣਾ ਪੈਂਦਾ।
ਪਰ ਹਾਰ ਕੇ ਜਦੋਂ ਮੈਂ ਇਹ ਗੱਲਾਂ ਦੋ ਤਿੰਨ ਸਾਲ ਦੇਖੀਆਂ ਆਪ ਦੇ ਤੇ ਹੰਡਾਈਆਂ, ਫਿਰ ਮੈਂ ਇਹ ਗੱਲ ਛੱਡਤੀ ਬਈ।
ਹੂੰ ਹੂੰ
ਮੈਂ ਕਿਹਾ ਦੇਖ ਬਈ, ਜੇ ਚੱਲਾਂਗੇ ਤਾਂ ਆਪਦੇ ਦਮ ਤੇ ਚੱਲਾਂਗੇ, ਨਹੀਂ ਤੇ ਮੱਝਾਂ ਨੂੰ ਤਾਂ ਪੱਠੇ ਪਾਈ ਜਾਂਦੇ ਆ, ਖੇਤੀਬਾੜੀ ਤਾਂ ਆਪਾਂ ਕਰੀ ਜਾਂਦੇ ਆ, ਠੀਕ ਆ ਨਾ।
ਹੂੰ ਹੂੰ
ਤਾਂ ਫਿਰ ਉਹ ਗੱਲਾਂ ਕਰਕੇ ਮੈਂ ਛੱਡਤਾ, ਮੈਂ ਕਿਹਾ ਕੋਈ ਨਹੀਂ, ਤੁਹਾਡੀ ਕਲਮ 'ਚ ਦਮ ਹੈ, ਅੱਜ ਨਹੀਂ ਤਾਂ ਕੱਲ੍ਹ, ਕੱਲ੍ਹ ਨਹੀਂ ਤਾਂ ਪਰਸੋਂ, ਕਦੇ ਤਾਂ ਬਾਬਾ ਨਾਨਕ ਸੁਣੂਗਾ ਤੁਹਾਡੀ।
ਹੂੰ ਨਿਰਾਸ਼ ਨਹੀਂ ਹੋਏ?
ਇਸ ਤਰ੍ਹਾਂ ਕਰਕੇ। ਨਹੀਂ ਨਿਰਾਸ਼ ਤਾਂ ਫਿਰ ਕੀ ਹੋਣਾ ਸੀ ਬਈ, writer ਕਦੇ ਨਿਰਾਸ਼ ਹੁੰਦਾ ਹੀ ਨਹੀਂ ਬਈ ਕਦੇ।
ਬਾਈ? ਕੱਪੜਾ ਮਾਰਿਆ ਲੋਕਾਂ ਦੀਆਂ ਗੱਡੀਆਂ ਤੇ, ਸਬਜ਼ੀ ਤੱਕ ਢੋਈ, ਹਨਾ?
ਹੂੰ ਹੂੰ
ਇੱਕ ਗੋਲੇ ਵਾਂਗੂ ਕੰਮ ਕਰਾਉਂਦੇ ਆ, ਪਰ ਦਿੱਤਾ ਕੀ?
ਕੁਛ ਵੀ ਨਹੀਂ ਬਈ, ਦੇਣਾ ਕੀ ਹੁੰਦਾ ਉਹਨਾਂ ਨੇ। ਉਹ ਤਾਂ ਬੰਦਾ ਬੰਦੇ ਨੂੰ ਮੰਨ ਲਓ ਮੈਂਟਲੀ ਨਾ ਅਪਸੈਟ ਕਰੇ, ਬੰਦਾ ਆਪ ਹੀ ਭੱਜ ਜਾਂਦਾ ਉਸਤਾਦ ਉੱਥੋਂ।
ਮੌਕਾ ਭਾਲਦੇ ਹੀ ਭੱਜੇ।
ਹਾਂ ਦੇਖੋ ਜੀ, ਮੰਨ ਲਓ ਅੱਜ ਕੱਲ੍ਹ ਤਾਂ ਉਸਤਾਦਾਂ ਦੀ ਵੀ ਇਹ ਕਹਾਣੀ ਹੈ, ਜਿੰਨਾ ਟਾਈਮਾਂ 'ਚ ਮੈਂ ਮੰਨ ਲਓ ਉਸਤਾਦਾਂ ਕੋਲੇ ਗਿਆ, ਚਲੋ ਜੀ ਆ ਗਿਆ ਜੀ ਆ ਗਿਆ, ਆ ਭਾਂਡੇ ਚੱਕ ਕੇ ਉੱਧਰ ਰੱਖਦੇ ਉੱਧਰ ਰੱਖਤੇ ਜੀ, ਚੱਲ ਮਾੜੇ ਘੰਟਾ ਕੁ ਲੱਤਾਂ ਘੁੱਟਦੇ, ਬਸ ਘੰਟਾ ਕੁ ਲੱਤਾਂ ਘੁੱਟਦੇ ਘੁੱਟਦੇ ਉਸਤਾਦ ਵਾਲੀ ਸੌਂ ਜਾਂਦੇ ਆ ਬਸ।
ਹੂੰ ਹੂੰ ਤੁਹਾਡਾ ਉਸਤਾਦ ਵੀ ਕਰਦਾ ਰਿਹਾ?
ਐਂ ਕਰਦਾ ਸੀ ਬਈ, ਕਦੇ ਪਊਆ ਮੰਗਾ ਲਿਆ, ਕਦੇ ਅਧੀਆ ਮੰਗਾ ਲਿਆ ਜੀ, ਕਦੇ ਆਪ ਗਾਉਣ ਲੱਗ ਗਏ।
ਹੂੰ ਹਾਂ।
ਫਿਰ ਮੈਂ ਸਾਰੀਆਂ ਗੱਲਾਂ ਇੱਕ ਪਾਸੇ ਰੱਖਤੀਆਂ, ਮੈਂ ਕਿਹਾ ਦੇਖੋ ਜੀ ਇੱਥੇ ਕੋਈ ਕਿਸੇ ਨੂੰ ਸਿਖਾਉਂਦਾ ਨਹੀਂ, ਠੀਕ ਹੈ, ਇੱਥੇ ਐ ਨਹੀਂ ਵੀ ਸਾਰੇ ਸੁਰੀਲੇ ਗਾਈ ਜਾਂਦੇ, ਵੀ ਸਾਰੇ ਸੁਰ ਤਾਲ ਪ੍ਰੋਪਰ ਹੀ ਗਾਉਂਦੇ ਆ।
ਹਾਂ। ਹੂੰ
ਇੱਥੇ ਦੇਖੋ ਜਿਹਦਾ ਦਾਅ ਲੱਗਦਾ ਉਹੀ ਕਲਾਕਾਰ ਹੈ, ਜਿਹਦਾ ਦਾਅ ਲੱਗ ਗਿਆ ਉਹੀ ਕਲਾਕਾਰ ਹੈ।
ਹੂੰ
ਇੱਥੇ ਬੜੇ ਸੁਰੀਲੇ ਫਨਕਾਰ ਆ ਜਿਹੜੇ ਵਿਚਾਰੇ ਇਕੱਲੇ ਲਾਉਂਦੇ ਜਗਰਾਤੇ ਫਿਰਦੇ ਆ।
ਹੂੰ ਬਿਲਕੁਲ। ਅੱਜ ਵੀ ਇੱਕ ਬੜਾ ਮੁੱਦਾ ਛਿੜਿਆ ਹੋਇਆ ਜਗਰਾਤਿਆਂ ਦੀ, ਤੁਸੀਂ ਗੱਲ ਕੀਤੀ, ਮੇਰੇ ਧਿਆਨ ਚ ਆ ਗਿਆ। ਪਹਿਲਾਂ ਮਾਸਟਰ ਸਲੀਮ ਦਾ ਕਾਫੀ ਮੁੱਦਾ ਚੱਲਿਆ, ਤੇ ਇੱਕ ਉਹ ਆਪਣੇ ਜਿਹੜੇ ਹਿੰਦੂ ਗਾਇਕ ਨੇ ਉਹਨਾਂ ਦਾ ਨਾ, ਫਿਰ ਹੁਣ ਕਮਲ ਖਾਨ ਦਾ ਰੌਲਾ ਛਿੜ ਪਿਆ।
ਹੂੰ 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 ਹੂੰ
ਇਹਨੂੰ ਕਿਵੇਂ ਵੇਖਦੇ ਹੋ? ਉਹ ਕਹਿੰਦੇ ਵੀ ਜੇ ਜਗਰਾਤ ਹਿੰਦੂ ਪਰਿਵਾਰ 'ਚ ਜਗਰਾਤਾ ਤਾਂ ਹਿੰਦੂ ਹੀ ਕਲਾਕਾਰ ਗਾਊਗਾ।
ਨਹੀਂ ਬਈ, ਇਹ ਸੋਚ ਨੂੰ ਮੈਂ ਸਹੀ ਨਹੀਂ ਸਮਝਦਾ, ਕਿਉਂਕਿ ਜਿਹੜਾ ਕਲਾਕਾਰ ਹੁੰਦਾ ਨਾ ਜੀ, ਉਹ ਇੱਕ ਫੱਕਰ ਟਾਈਪ ਬੰਦਾ ਹੁੰਦਾ।
ਹਾਂ।
ਉਹਨੇ ਲੋਕਾਂ ਦੇ ਘਰਾਂ 'ਚ ਖੁਸ਼ੀਆਂ ਮੰਗਣੀਆਂ ਹੁੰਦੀਆਂ ਨੇ, ਕਿਉਂਕਿ ਸਾਨੂੰ ਹੁਣ ਮਰਗ ਦੇ ਭੋਗ ਤੇ ਕੋਈ ਜਾਣੋ ਰਿਹਾ ਬਈ।
ਹੂੰ। ਹਾਂ।
ਖੁਸ਼ੀ ਦੇ ਮੌਕੇ ਤੇ ਜਾਓਗੇ ਜਾਂ ਕਿਸੇ ਧਾਰਮਿਕ ਸਮਾਗਮ ਤੇ ਜਾਓਗੇ।
ਬਿਲਕੁਲ।
ਤਾਂ ਜਿਹੜਾ ਕਲਾਕਾਰ ਹੁੰਦਾ, ਮੇਰੀ ਸੋਚ ਮੁਤਾਬਕ ਉਹ ਸਾਂਝਾ ਹੁੰਦਾ।
ਹੂੰ।
ਹੁਣ ਮੈਂ writer ਹਾਂ, ਮੈਂ ਹਰੇਕ ਦੁੱਖ ਦਰਦ ਨੂੰ ਲਿਖਦਾ।
ਹੂੰ।
ਮੈਂ ਜੇ ਜੱਟਾਂ ਦਾ ਮੁੰਡਾ, ਇਹਦਾ ਮਤਲਬ ਇਹ ਨਹੀਂ ਮੈਂ ਇਕੱਲਾ ਗਾਣੇ ਇਕੱਲੇ ਜੱਟਾਂ ਦੇ ਲਿਖਦਾ ਬਈ।
ਹੂੰ।
ਮੈਂ ਹਰੇਕ ਦਾ ਮੁੱਦਾ, ਹਰੇਕ ਨੂੰ, ਹਰੇਕ ਦਾ, ਹਾਂ, ਤੇ ਜਿਹੜਾ writer ਵੀ ਹੁੰਦਾ ਉਹ ਵੀ ਲੋਕਾਂ ਦਾ ਸਾਂਝਾ ਹੁੰਦਾ ਵੀ।
ਗਰੀਬ ਦਾ ਦਰਦ ਵੀ ਲਿਖਣਾ, ਬਾਣੀਏ ਦੀ ਗੱਲ ਵੀ ਲਿਖਣੀ ਆ।
writer ਤਾਂ ਇੱਕ ਮੰਨ ਲਓ ਐ ਵੀ ਸਾਧ ਬੰਦਾ ਹੁੰਦਾ। ਜਦੋਂ ਤੁਸੀਂ writer ਬਣ ਜਾਂਦੇ ਹੋ ਨਾ, ਤੁਹਾਡੇ ਅੰਦਰ ਸਬਰ ਸੰਤੋਖ ਬਹੁਤ ਜ਼ਿਆਦਾ ਹੋ ਜਾਂਦਾ ਬਈ, ਕਿਉਂਕਿ ਤੁਹਾਡੇ ਤੋਂ ਚੀਜ਼ਾਂ ਪਿੰਡੇ ਤੇ ਹੰਢਾ ਕੇ ਤੁਸੀਂ ਕਲਮ ਨੂੰ ਲਿਖਦੇ ਹੋ।
ਹਾਂ। ਅੱਜ ਕੱਲ੍ਹ ਦੇ ਇਸ਼ਕ ਨੂੰ ਕਿਵੇਂ ਦੇਖਦੇ ਹੋ?
ਅੱਜ ਕੱਲ ਦਾ ਇਸ਼ਕ ਤਾਂ ਬਈ ਬਸ ਉਹ ਜਿਸਮਾਂ ਤੱਕ ਰਹਿ ਗਿਆ।
ਹੂੰ।
ਮੈਂ ਤੇ ਵੀ ਇੱਕ ਗੱਲ ਲਿਖੀ ਸੀ, ਕਹਿੰਦਾ ਪੈਸੇ ਬਿਨਾ ਬਣਦੇ ਨਹੀਂ ਯਾਰ ਮਿੱਤਰਾ, ਤੇ ਜਿਸਮਾਂ ਦੇ ਰਹਿ ਗਏ ਨੇ ਪਿਆਰ ਮਿੱਤਰਾ।
ਹੂੰ। ਹੂੰ।
ਜੰਮਦਿਆਂ ਨੇ ਹੱਥਾਂ ਵਿੱਚ ਫੋਨ ਫੜ ਲਏ, ਦਸ ਵਜੇ ਜਵਾਕਾਂ ਨੂੰ ਕੌਣ ਟੋਕ ਲੂ? ਜਦੋਂ ਪਿਓ ਕਰੇ ਧੀਆਂ ਦਾ ਜਨਾਨੀ ਬਾਜ਼ੀਆਂ, ਤੇ ਫਿਰ ਧੀ ਨੂੰ ਕਿੱਥੋਂ ਰੋਕ ਲੂ?
ਹੂੰ। ਹੂੰ, ਬਿਲਕੁਲ।
ਉਹ ਨਹੀਂ ਪਕਾ ਕੇ ਰੋਟੀਆਂ ਖਵਾਉਂਦੀਆਂ, ਜੋ ਹੋ ਕੇ ਅੱਧ ਨੰਗੀਆਂ ਉਹ ਰੀਲਾਂ ਪਾਉਂਦੀਆਂ।
ਹੂੰ।
ਇੱਜ਼ਤਾਂ ਦੀ ਲਾਹ ਕੇ ਜਿਹਨੇ ਚੁੰਨੀ ਸੁੱਟਤੀ, ਤੇ ਸਹੁਰੇ ਦੀ ਪੱਗ ਬਾਰੇ ਉਹ ਕੀ ਸੋਚ ਲੂ? ਜਦੋਂ ਪਿਓ ਕਰੇ ਧੀਆਂ ਦਾ ਜਨਾਨੀ ਬਾਜ਼ੀਆਂ, ਫੇਰ ਦੱਸੋ ਧੀ ਨੂੰ ਉਹ ਕਿੱਥੋਂ ਰੋਕ ਲੂ?
ਹੂੰ। ਹੂੰ। ਬਿਲਕੁਲ।
ਇੱਕ ਲਾਸਟ ਵਾਲੀ ਮੈਂ ਲਿਖਿਆ ਬਹੁਤ ਵਧੀਆ ਮਨ, ਜਿਹੜਾ ਆਪਾਂ ਦੇਖਦੇ ਆ ਮਾਹੌਲ ਅੱਜ ਕੱਲ। ਕਹਿੰਦਾ ਲੋਕੀ ਡਾਂਸਰਾਂ ਉੱਤੋਂ ਬੜੇ ਨੋਟ ਵਾਰਦੇ, ਤੇ ਪਾਠੀ ਸਿੰਘ ਵਾਰੀ ਨੋਟ ਦਸਾਂ ਵਾਲਾ ਭਾਲਦੇ।
ਹੂੰ। ਹਾਂ।
ਸੱਚ ਲਿਖਣਾ ਤੇ ਸੱਚ ਬਸ ਗਾਉਣਾ ਸੰਧੂਆ, ਤੇ ਸੱਚ ਦੀ ਕਲਮ ਨੂੰ ਇਹ ਕੌਣ ਰੋਕ ਲੂ?
ਹੂੰ।
ਜਦੋਂ ਪਿਓ ਕਰੇ ਧੀਆਂ ਦਾ ਜਨਾਨੀ ਬਾਜ਼ੀਆਂ, ਤੇ ਫਿਰ ਧੀ ਨੂੰ ਦੱਸੋ ਕਿੱਥੋਂ ਰੋਕ ਲੂ?
ਹੂੰ, ਬਿਲਕੁਲ।
ਇਹ ਗੱਲਾਂ ਸੱਚੀਆਂ ਨੇ, ਪਰ ਹੁਣ ਇਹ ਜਿਹਨੇ ਆ ਗੱਲ ਸੁਣ ਲਈ, ਜਿਹੜਾ ਆਪ ਉਹੋ ਜਿਹਾ ਹੋਇਆ, ਉਹ ਤਾਂ ਮਿਰਚਾਂ ਲੱਗ ਜਾਣੀਆਂ ਬਈ। ਉਹਨੇ ਉਹਨੇ ਕਹਿਣਾ ਇਹਦੀ ਵੀਡੀਓ ਬੰਦ ਕਰੋ ਜਾਂ ਕੰਜਰ ਭਕਾਈ ਮਰੀ ਜਾਂਦਾ ਇਹ।
ਹਾਂ, ਇਹ ਤਾਂ ਗੱਲ ਹੀ ਨਹੀਂ ਚਾਹੀਦੀ ਕਰਨੀ ਅਸੀਂ।
ਹਾਂ, ਇਹ ਗੱਲਾਂ ਤੱਤੀਆਂ ਬਈ। ਹੁਣ ਤੁਸੀਂ ਗੱਲ ਕਰਦੀ ਇਸ਼ਕ ਦੀ।
ਹਾਂ। ਹੂੰ।
ਹੁਣ ਪਹਿਲਾਂ ਵਾਲੇ ਜ਼ਮਾਨੇ 'ਚ ਬਈ ਆਪਣੇ ਰਿਸ਼ਤੇ ਇੰਨੇ ਕੁ ਪਵਿੱਤਰ ਸੀ, ਗੱਲਾਂ ਹੀ ਛੱਡ ਦਿਓ।
ਹੂੰ।
ਲੋਕੀ ਮਾਸੀ ਦੀ ਕੁੜੀ ਨੂੰ ਆਪਦੀ ਭੈਣ ਸਮਝਦੇ ਸੀ, ਮਾਮੇ ਦੀ ਕੁੜੀ ਨੂੰ ਆਪਦੀ ਭੈਣ ਸਮਝਦੇ ਸੀ, ਭੂਆ ਦੀ ਕੁੜੀ ਨੂੰ ਆਪਦੀ ਭੈਣ ਸਮਝਦੇ ਸੀਗੇ, ਪਰ ਭੈਣ ਸਮਝਦੇ ਸੀ, ਆਂਢ ਗੁਆਂਢ ਦੀਆਂ ਕੁੜੀਆਂ ਨੂੰ ਭੈਣ ਸਮਝਦੇ ਸੀਗੇ।
ਭੈਣ ਸਮਝਦੇ ਸੀ, ਪਿੰਡ ਦੀ ਕੁੜੀ ਨੂੰ ਭੈਣ ਸਮਝਦੇ ਸੀ। ਹੂੰ।
ਪਰ ਹੁਣ ਆਪਾਂ ਚੱਲ ਇੱਕ ਦੋ ਆਪਾਂ।